ਧਰਨੇ ਦੀ ਕਾਲ ਦਿੱਤੀ ਤਾਂ ਤੁਸੀਂ ਮੀਟਿੰਗ ਦਿੱਤੀ, ਉੱਥੋਂ ਮੀਟਿੰਗ ਛੱਡ ਕੇ ਭੱਜ ਗਿਆ। ਐ ਤਾਂ ਯਾਰ 5 ਸਾਲ ਦਾ ਬੱਚਾ ਵੀ ਨਹੀਂ ਕਰਦਾ। ਇਹਦੀ ਤਾਂ ਉਹ ਗੱਲ ਹੈ ਜਿਵੇਂ 2 ਸਾਲ ਦਾ ਬੱਚਾ ਟੌਫੀ ਮੰਗ ਲੇ ਜਾਂ ਚਾਕਲੇਟ ਮੰਗ ਲੇ, ਉਹਦੇ ਪਿੱਛੇ ਰੁੱਸ ਗਿਆ, ਜਾਂ ਚਾਕਲੇਟ ਨਹੀਂ ਦਿੱਤੀ ਟੌਫੀ ਪਿੱਛੇ ਰੁੱਸ ਗਿਆ, ਟੌਫੀ ਨਹੀਂ ਦਿੱਤੀ ਚਾਕਲੇਟ ਪਿੱਛੇ ਰੁੱਸ ਗਿਆ, ਇਹ ਧਰਨਾ ਲਾਓਗੇ ਮੈਂ ਰੁੱਸ ਕੇ ਚੱਲਿਆ। ਤੇ ਮੈਂ ਕਿਸਾਨਾਂ ਦਾ ਬੇਟਾ ਹੈ, ਮੈਂ ਮਜ਼ਦੂਰਾਂ ਪੱਖੀ ਹਾਂ, ਮੈਂ ਕਿਸਾਨਾਂ ਪੱਖੀ ਹਾਂ, ਤੇ ਜਿਹੜੇ ਤੇਰੇ ਨਾਲ ਮੰਗਾਂ ਉਹ ਕਿਉਂ ਨਹੀਂ ਮੰਨਦਾ? ਤੂੰ ਵਾਕਈ ਕਿਸਾਨਾਂ ਪੱਖੀ ਹੈ ਤੇ ਤੂੰ ਤਾਂ ਅੱਜ ਕਿਸਾਨਾਂ ਦੇ ਘਰੇ ਰੇਡਾਂ ਮਰਾਉਣ ਲਾ ਤੀਆਂ। ਆਏ ਭਾਵੇਂ ਤੂੰ ਰੋਕ ਲੇਗਾ ਬਾਈ? ਪੂਰੇ ਟਾਈਮ ਆ 2-2 ਵਜੇ ਉੱਠ ਕੇ ਰਾਤ ਨੂੰ ਗਲੀਆਂ 'ਚ ਭੱਜਿਆ ਫਿਰਦਾ ਯਾਰ। ਕਿਹਦਾ ਜੀ ਕਰਦਾ ਪਰਚੇ ਕਰਾਉਣ ਨੂੰ? ਕਿਹਦਾ ਜੀ ਕਰਦਾ ਘਰੇ ਰੇਡਾਂ ਮਰਾਉਣ ਨੂੰ? ਕਿਹਦਾ ਜੀ ਕਰਦਾ ਮੇਰੇ ਘਰਾਂ 'ਚ ਪੁਲਿਸ ਵੜੇ? ਇਹ ਧੱਕੇ ਨਾਲ ਪੁਲਿਸ ਦੀਆਂ ਗੱਡੀਆਂ ਵੜੀਆਂ ਫਿਰਦੀਆਂ। ਇਹ ਵਿਧਾਇਕਾਂ ਨੂੰ ਪੁੱਤਾਂ ਦੀਆਂ ਸੌਹਾਂ ਖਾਣੀਆਂ ਪੈ ਰਹੀਆਂ ਯਾਰ। ਹੈਰਾਨ ਆ ਅਸੀਂ ਇਹ ਲੋਕਾਂ ਤੇ ਜਿਹੜੇ ਪੰਜਾਬ ਦੀ ਅਗਵਾਈ ਕਰਦੇ ਆ, ਉਹ ਪੁੱਤਾਂ ਦੀਆਂ ਸੌਹਾਂ ਪਾ ਰਹੇ ਆ, ਪੁੱਤਾਂ ਦਾ ਸਹਾਰਾ ਲੈ ਰਹੇ ਆ ਆਪਦੀ ਪਾਰਟੀ ਬਚਾਉਣ ਨੂੰ ਖਾਤਰ ਯਾਰ, ਆਪਦੀ ਕੁਰਸੀ ਬਚਾਉਣ ਨੂੰ ਖਾਤਰ ਪੁੱਤਾਂ ਦਾ ਸਹਾਰਾ ਲੈ ਰਹੇ ਆ, ਪੁੱਤਾਂ ਦੀਆਂ ਸੌਹਾਂ ਪਾ ਰਹੇ ਆ। ਉਹ ਬਦਕਿਸਮਤੀ ਆ ਪੰਜਾਬ ਦੇ ਲੋਕਾਂ ਦੀ ਜਗਸੀਰ, ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲ ਗਏ। ਆਗ ਦਾ ਸੰਤੁਲਨ ਖੋ ਚੁੱਕਿਆ, ਇਹਨੇ ਬਸ ਹੁਣ ਡੇਗਣੀ ਹੈ। ਇਹ ਤਾਂ ਬਦਕਿਸਮਤੀ ਹੈ ਪੰਜਾਬ ਦੇ ਲੋਕਾਂ ਦੀ, ਜਿਹੜਾ ਇਹ ਆ ਕੇ ਕੁਰਸੀ ਤੇ ਬਹਿ ਗਿਆ ਤੇ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਤਾ। ਇਹੋ ਜਿਹੇ ਵਿਧਾਇਕ ਮਿਲੇ ਆ ਸਾਨੂੰ, ਹੁਣ ਫੇਰ ਥੁੱਕ ਕੇ ਚੱਟਣਾ ਇਹਨੂੰ ਫੇਰ ਪੈਣਾ। ਇਹ ਤਾਂ ਉਹਨਾਂ ਦੇ ਵਾਰਸ ਆ ਜਿਹੜੇ 18 18 21 21 ਸਾਲ ਦੇ ਕੁਰਬਾਨੀਆਂ ਦੇ ਕੇ, ਤੇ ਤੂੰ ਜਿਹੜੇ ਕੁਰਬਾਨੀਆਂ ਦੇ ਕੇ, ਜਿਹੜੇ ਸ਼ਹਾਦਤਾਂ ਦੇ ਜਾਮ ਪੀ ਕੇ, ਪੀਲੀ ਪੱਗ ਬੰਨ੍ਹ ਕੇ ਭਗਤ ਸਰਾਭਿਆਂ ਦੀ ਖਟਕੜ ਕਲਾਂ ਸਹੁੰ ਚੁੱਕ ਕੇ ਉਹ ਰਸਤਿਆਂ ਤੇ ਚੱਲਣ ਵਾਲੀ ਪਾਰਟੀ ਅੱਜ ਕੀ ਕਰ ਰਹੀ ਹੈ? ਭਗਤ ਸਿੰਘ ਇਹ ਆਂਹਦਾ ਸੀ ਵੀ ਕਿਸਾਨਾਂ ਮਜ਼ਦੂਰਾਂ ਤੇ ਝੂਠੇ ਪਰਚੇ ਕਰੋ। ਭਗਤ ਸਿੰਘ ਇਹ ਆਂਹਦਾ ਸੀ ਵੀ 2:30 2:30 ਵਜੇ ਕਿਸਾਨਾਂ ਮਜ਼ਦੂਰਾਂ ਦੇ ਘਰੇ ਰੇਡਾਂ ਮਰਾਓ। ਭਗਤ ਸਿੰਘ ਇਹ ਆਂਹਦਾ ਸੀਗਾ ਵੀ ਸਾਡੀਆਂ ਧੀਆਂ ਭੈਣਾਂ ਦੇ ਗੁੱਤਾਂ ਤੋਂ ਖਿੱਚ ਕੇ ਧਰਨਿਆਂ ਤੋਂ ਘੜੀਸ ਕੇ ਜਿਹੜੇ ਕੋਈ ਆਪਦਾ ਰੁਜ਼ਗਾਰ ਲੈਣ ਜਾਂਦੇ ਆ ਉਹਨਾਂ ਤੇ ਲਾਠੀ ਚਾਰਜ ਕਰੋ। ਇਹਦੀਆਂ ਖੁੰਦੀਆਂ ਕਾਲੀਆਂ ਐਨਕਾਂ ਲਾ ਲੈਂਦਾ, ਇਹਦੀ ਸ਼ਕਲ ਹੀ ਨਹੀਂ ਦੀਂਹਦੀ ਕਿਸੇ ਨੂੰ ਵੀ ਕੀ ਕੀ ਹੈ ਇਹਦੀ ਅੱਖਾਂ 'ਚ, ਕੀ ਕਿਹੜੇ ਚਿਹਰੇ ਨਾਲ ਇਹ ਦੇਖਣਾ ਚਾਹੁੰਦਾ ਹੈ। ਕਾਲੇ ਖੋਪੇ ਚੜ੍ਹਾ ਲਏ ਜਿਹਨੇ, ਉਹ ਤਾਂ ਪੰਜਾਬ ਲਈ ਉਹਨੂੰ ਤਾਂ ਪਿੱਠ ਭਿਉਂ ਲਈ ਵੀ ਮੈਨੂੰ ਨਹੀਂ ਕੁਛ ਦੀਂਹਦਾ ਪੰਜਾਬ ਵਾਸਤੇ। ਜੇ ਭਰਾਵੋ ਆਪਦੀਆਂ ਜ਼ਮੀਨਾਂ ਬਚਾਉਣੀਆਂ, ਮਾਰੋ ਹੱਲਾ ਚੰਡੀਗੜ੍ਹ ਵੱਲ ਆਓ ਚੱਲ ਗਏ ਤੇ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦਿਓ।
ਸਤਿ ਸ਼੍ਰੀ ਅਕਾਲ ਜੀ। ਕੱਲ ਐਸਕੇਐਮ ਦੀ ਚੰਡੀਗੜ੍ਹ ਵਿਖੇ ਸੀਐਮ ਭਗਵੰਤ ਮਾਨ ਦੇ ਨਾਲ ਲਗਭਗ 2 ਘੰਟੇ ਮੀਟਿੰਗ ਹੁੰਦੀ ਹੈ। ਮੀਟਿੰਗ ਜਿਹੜੀ ਬੇਸਿੱਟਾ ਨਿਕਲਦੀ ਹੈ। ਬਾਹਰ ਆ ਕੇ ਕਿਸਾਨ ਆਗੂ ਕਹਿੰਦੇ ਆ ਕਿ ਮੁੱਖ ਮੰਤਰੀ ਤਾਂ ਕਹਿੰਦੇ ਕਰ ਲਓ ਜੋ ਕੁਝ ਕਰਨਾ ਹੈ, ਜਿਹੜੀਆਂ ਤੁਹਾਡੀਆਂ ਮੰਗਾਂ ਮੰਨ ਲਈਆਂ ਗਈਆਂ ਉਹ ਵੀ ਨਹੀਂ ਮੰਨਦੇਗੇ। ਇਹ ਗੱਲ ਸਾਹਮਣੇ ਆਉਂਦੀ ਹੈ। ਉਸ ਤੋਂ ਬਾਅਦ ਸਵੇਰ ਸਵੇਰ ਜਿਹੜੇ ਕਿਸਾਨ ਆਗੂਆਂ ਦੇ ਘਰ ਰੇਡ ਪੈਂਦੀ ਹੈ। ਸਾਡੇ ਨਾਲ ਬਿੱਟੂ ਮੱਲਣ ਮੌਜੂਦ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਗੱਲਬਾਤ ਹੁੰਦੀ ਹੈ ਸਵੇਰ ਜਿਹੜੀ ਕੱਲ ਮੀਟਿੰਗ ਹੋਈ ਤੇ ਅੱਜ ਤੁਹਾਡੇ ਤੇ ਰੇਡ ਪੈਂਦੀ ਹੈ?
ਇਹ ਤਾਂ ਉਹ ਗੱਲ ਆ ਭਰਾਵਾ, ਉੱਠ ਜਾਗ ਪੰਜਾਬ ਸਿਆਂ, ਜਬਰ ਹੱਥ ਸੰਘੀ ਨੂੰ ਪੈ ਗਿਆ। ਇਹ ਤਾਂ ਸੰਘੀ ਨੂੰ ਹੱਥ ਪਾ ਲਿਆ ਇਹਨੇ ਤਾਂ ਕਿਸਾਨਾਂ ਦੀ। ਇਹਦੇ 'ਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਨਿਖੇਧੀ ਕਰਦੇ ਆ ਵੀ ਜਿਹੜਾ ਬੰਦਾ ਆਂਹਦਾ ਸੀ ਮੈਂ ਆਮ ਕਿਸਾਨਾਂ ਦਾ ਧੀਆਂ ਪੁੱਤ ਐ, ਇਹ ਤਾਂ ਅਸੀਂ ਆਮ ਘਰਾਂ 'ਚ ਉੱਠੇ ਆਂ, ਆਮ ਪਿੰਡਾਂ ਤੋਂ ਸਰਕਾਰ ਚੱਲੂਗੀ, ਗਲੀਆਂ ਤੋਂ ਚੱਲੂਗੀ, ਅੱਜ ਉਹ ਤੁਹਾਡੇ ਸਾਹਮਣੇ ਹੈ ਵੀ ਕਿਸਾਨੀ ਲਹਿਰ ਨੂੰ ਦਬਾਉਣਾ ਚਾਹੁੰਦਾ। ਜਿਹੜਾ ਬੰਦਾ ਆਪਦੇ ਬੋਰਡ ਲਾ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਗੱਜਦਾ ਵੱਜਦਾ ਹੁੰਦਾ ਸੀ ਤੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦਾ ਸੀ, ਤੇ ਅੱਜ ਉਹੀ ਕਿਸਾਨ ਮਜ਼ਦੂਰ ਏਕਤਾ ਦੇ ਸੰਘੀ ਦੇ ਹੱਥ ਵਿੱਚ, ਸੰਘੀ 'ਚ ਹੱਥ ਪਾਉਂਦਾ, ਕਾਰਪੋਰੇਟਾਂ ਦਾ ਪੱਖੀ ਹੈ। ਇਹ ਤਾਂ ਮੋਦੀ ਨਾਲੋਂ ਵੀ ਟੱਪ ਗਿਆ। ਮੋਦੀ ਦੇ ਮੰਤਰੀ ਜਿਹੜੇ ਮੀਟਿੰਗ ਸਿਰੇ ਤਾਂ ਲਾਉਂਦੇ ਸੀ, ਚੱਲ ਠੀਕ ਆ ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹ ਵੱਖਰੀ ਗੱਲ ਸੀ, ਪਰ ਮੀਟਿੰਗ 'ਚ ਚੱਲ ਕਮ ਸੇ ਕਮ ਟਾਈਮ ਤਾਂ ਦਿੰਦੇ ਸੀ।
ਜਦੋਂ ਮੀਟਿੰਗ 'ਚ ਆ ਕੇ ਬਹਿੰਦਾ ਮੁੱਖ ਮੰਤਰੀ ਸਾਹਿਬ, ਉਹਨੂੰ ਪੁੱਛਿਆ ਜਾਂਦਾ ਵੀ ਖੁੱਲ੍ਹਾ ਸਮਾਂ ਜੀ, ਖੁੱਲ੍ਹਾ ਸਮਾਂ। 8-9 ਮੰਗਾਂ ਤੇ ਗੱਲ ਹੁੰਦੀ ਹੈ, ਛੱਡ ਕੇ ਮੀਟਿੰਗ ਭੱਜ ਜਾਂਦਾ। ਜਦੋਂ ਸ਼ੈਲਰਾਂ ਦੀ ਗੱਲ ਆਉਂਦੀ ਹੈ, ਕੋਈ ਵੱਡਾ ਕੋਈ ਇਹਨਾਂ ਦਾ ਹੈ, ਕੋਈ ਸ਼ੈਲਰਾਂ 'ਚ ਘਟਾਲਾ ਹੋਇਆ, ਰਾਜੇਵਾਲ ਸਾਹਿਬ ਗੱਲ ਕਰਦੇ ਆ, ਉੱਥੇ ਉਹ ਕੇਜਰੀਵਾਲ ਦਾ ਖਾਸ ਹੈ, ਉੱਥੇ ਆਊਂ ਗਾਊਂ ਕਰਕੇ ਮੀਟਿੰਗ ਛੱਡ ਕੇ ਭੱਜ ਜਾਂਦਾ। ਜਦੋਂ ਉਗਰਾਹਾਂ ਸਾਹਿਬ ਨੂੰ ਪੁੱਛਦੇ ਆ ਆਦਾ ਵੀ ਮੀਟਿੰਗ ਤੁਸੀਂ ਧਰਨਾ ਪੰਜ ਵਾਲਾ ਲਾਓਗੇ, ਉਹ ਆਂਹਦੇ ਵੀ ਜਦੋਂ ਮੰਗਾਂ ਮੰਨੀਆਂ ਜਾਣਗੀਆਂ ਉਹ ਤਾਂ ਤਬਦੀਲੀ ਆ ਜੂ। ਨਹੀਂ, ਪਹਿਲਾਂ ਐਂ ਦੱਸੋ ਲਾਓਗੇ ਜਾਂ ਨਹੀਂ ਲਾਉਂਦੇ, ਇਹ ਗੱਲ ਕਲੀਅਰ ਕਰੋ ਵੀ ਮੈਂ ਮੀਟਿੰਗ ਆਪਦੇ ਤੌਰ ਤੇ ਦਿੱਤੀ ਹੈ, ਮੈਂ ਤੁਹਾਤੋਂ ਡਰਦਾ ਨਹੀਂ। ਉਹ ਆਂਹਦੇ ਅਸੀਂ ਕਿਹੜਾ ਤੈਨੂੰ ਡਰਾਉਂਦੇ ਆ, ਨਾ ਅਸੀਂ ਡਰਾਇਆ। ਜੇ ਅਸੀਂ ਧਰਨਾ ਲਾਉਂਦੇ ਆ ਤਾਂ ਸਰਕਾਰ ਸਾਨੂੰ ਮੀਟਿੰਗ ਦਿੰਦੀ ਹੈ, ਜੇ ਧਰਨੇ ਦੀ ਕਾਲ ਦਿੱਤੀ ਤਾਂ ਤੁਸੀਂ ਮੀਟਿੰਗ ਦਿੱਤੀ, ਇਤਿਹਾਸ ਦੇ ਵਿੱਚ ਹੁੰਦਾ ਵੀ ਐਂ ਹੈ। ਤੇ ਉੱਥੋਂ ਮੀਟਿੰਗ ਛੱਡ ਕੇ ਭੱਜ ਗਿਆ। ਐਂ ਤਾਂ ਯਾਰ 5 ਸਾਲ ਦਾ ਬੱਚਾ ਵੀ ਨਹੀਂ ਕਰਦਾ। ਉਹ ਵੀ ਇਹ ਤਾਂ ਉਹ ਗੱਲ ਹੈ ਵੀ ਯਾਰ ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਤੇਰਾ ਰੁਤਬਾ ਹੈ, ਜਿਗਰਾ ਰੱਖ, ਸਹਿਣਸ਼ੀਲਤਾ ਰੱਖ, 3.5 ਕਰੋੜ ਲੋਕਾਂ ਦੀ ਅਗਵਾਈ ਕਰ ਰਿਹਾ, 2 ਵਾਰਾਂ MP ਬਣ ਗਿਆ, MLA ਬਣ ਗਿਆ, ਮੁੱਖ ਮੰਤਰੀ ਬਣ ਗਿਆ, ਤੇ ਤੂੰ ਇੰਨੀਆਂ ਸਟੇਜਾਂ ਕਵਰ ਕੀਤੀਆਂ ਐ। ਐਂ ਤਾਂ ਕੋਈ ਪਗਲਾਹਟ ਦੇ ਵਿੱਚ 5 ਸਾਲ ਦਾ ਬੱਚਾ ਵੀ ਨਹੀਂ ਆਉਂਦਾ। ਇਹਦੀ ਤਾਂ ਉਹ ਗੱਲ ਹੈ ਜਿਵੇਂ 2 ਸਾਲ ਦਾ ਬੱਚਾ ਟੌਫੀ ਮੰਗ ਲੇ ਜਾਂ ਚਾਕਲੇਟ ਮੰਗ ਲੇ, ਉਹਦੇ ਪਿੱਛੇ ਰੁੱਸ ਗਿਆ, ਜਾਂ ਚਾਕਲੇਟ ਨਹੀਂ ਦਿੱਤੀ ਟੌਫੀ ਪਿੱਛੇ ਰੁੱਸ ਗਿਆ, ਟੌਫੀ ਨਹੀਂ ਦਿੱਤੀ ਚਾਕਲੇਟ ਪਿੱਛੇ ਰੁੱਸ ਗਿਆ, ਜੇ ਧਰਨਾ ਲਾਓਗੇ ਮੈਂ ਰੁੱਸ ਕੇ ਚੱਲਿਆ। ਫਿਰ ਆ ਕੇ ਭੋਲੇਪਨ ਦੇ ਵਿੱਚ ਪੋਸਟਾਂ ਪਾਉਂਦਾ, ਇਹ ਲਹਿਰ ਤੇ ਨਿਸ਼ਾਨਾ ਲਾਉਂਦਾ, ਇਹ ਲਹਿਰ ਤੇ ਠਿੱਬੀ ਲਾਉਣਾ ਚਾਹੁੰਦਾ, ਲੋਕਾਂ ਦੇ ਵਿੱਚ ਨਫ਼ਰਤ ਪਾਉਣਾ ਚਾਹੁੰਦਾ। ਇਹ ਐਂ ਨਹੀਂ ਹੋਣਾ। ਜੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਤੁਹਾਡੇ ਮਾਧਿਅਮ ਰਾਹੀਂ ਆਂਹਦੇ ਕਿਸੇ ਦਾ ਜੀਅ ਨਹੀਂ ਕਰਦਾ ਸੜਕਾਂ ਜਾਮ ਕਰਨ ਨੂੰ। ਇਹ ਵੀ ਪਤਾ ਪੰਜਾਬ ਦੇ ਲੋਕਾਂ ਨੂੰ ਐਤਕੀਂ ਮੰਡੀਆਂ ਦੇ ਵਿੱਚ ਜਗਸੀਰ ਕਿੰਨੀ ਵੱਡੀ ਲੁੱਟ ਹੋਈ ਹੈ, ਤੁਹਾਡੇ ਸਾਹਮਣੇ ਸੀ। ਅਸੀਂ ਉਹ ਮੰਗਾਂ ਪੰਜਾਬ ਸਰਕਾਰ ਨੇ ਵੀ 1 ਤਰੀਕ ਨੂੰ ਝੋਨਾ ਲਾਇਆ ਜਾਵੇ, ਝੋਨਾ ਪਹਿਲਾਂ ਲਾਇਆ ਜਾਵੇ, ਲੇਟ ਹੋ ਜਾਂਦਾ 10 ਜੂਨ ਨੂੰ, ਉਹਦਾ ਝੋਨਾ ਕਿਹੜਾ ਲਾਈਏ? PR 126 ਸਰਕਾਰ ਨੇ ਲਵਾਇਆ ਸੀ, ਉਹ ਖਰੀਦਿਆ ਨਹੀਂ ਗਿਆ, ਕਿਸਾਨਾਂ ਦਾ ਕਾਟਾਂ ਲੱਗੀਆਂ, ਲੁੱਟ ਹੋਈ। ਸਮਾਰਟ ਮੀਟਰਾਂ ਦੀ ਗੱਲ ਹੈ, ਇਹ 2023 ਵਾਲੇ ਮੁੱਦੇ ਨੇ, 5 ਫਸਲਾਂ ਦੀ MSP ਦੀ ਗੱਲ ਹੈ, ਇਹ ਸਾਰੀਆਂ ਗੱਲਾਂ। ਫਿਰ ਜਿਹੜੇ ਪੰਜਾਬ ਸਰਕਾਰ ਨਾਲ ਨਵੀਂ ਖੇਤੀ ਨੀਤੀ ਦੇ ਖਰੜਿਆਂ ਦੀ ਉਹਨਾਂ ਦੀ ਗੱਲ ਹੈ, ਫਸਲਾਂ ਦਾ ਬੀਮਾ ਹੋਵੇ ਤਾਂ ਚੁਟਕੀ ਮਾਰ ਕੇ 5 ਮਿੰਟਾਂ 'ਚ MSP ਦੇਣਾ ਚਾਹੁੰਦੇ ਸੀ। 6 ਫਸਲਾਂ ਤੇ ਪੰਜਾਬ ਸਰਕਾਰ ਨਾਲ MSP ਦੀ ਗੱਲ, ਆਲੂਆਂ ਦੀ ਗੱਲ ਹੈ, ਗੋਭੀਆਂ ਦੀ ਗੱਲ ਹੈ, ਹੋ ਸਕਦਾ ਝੋਨਾ ਲਾਈਏ ਨਾ ਬੀਜੀਏ ਨਾ, ਸਾਡੀ ਮਜਬੂਰੀ ਬਣਦੀ ਜਾ ਰਹੀ ਹੈ। ਇਹ ਚੀਜ਼ਾਂ ਤੇ ਵਿਚਾਰ ਕਰਨ ਨੂੰ ਸਮਾਂ ਤਾਂ ਚਾਹੀਦਾ ਸੀ। ਇਹ ਪੰਜਾਬ ਸਰਕਾਰ ਨਾਲ ਹੈ। ਦਿੱਲੀ ਸਰਕਾਰ ਦਾ ਭੇਜਿਆ ਹੋਇਆ ਖਰੜਾ ਉਹ ਤਾਂ ਭਾਈ ਤੁਸੀਂ ਮਿੰਟਾਂ 'ਚ ਰੱਦ ਕਰਤਾ, ਵਧੀਆ ਕੀਤਾ, ਅਸੀਂ ਵੀ ਉਹਦਾ ਸਵਾਗਤ ਕੀਤਾ। ਜਿਹੜੀਆਂ ਤੁਹਾਡੇ ਨਾਲ ਮੰਗਾਂ ਉਹ ਕਿਉਂ ਨਹੀਂ ਕਰ ਰਹੇ? ਇਹ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੋ। ਹਾਥੀ ਦੇ ਦੰਦ ਖਾਣ ਨੂੰ ਕੁਛ ਹੋਰ ਆ, ਦਿਖਾਉਣ ਨੂੰ ਕੁਛ ਹੋਰ ਆ। ਵੀ
ਇਹ ਵਿਖਾਉਣਾ ਚਾਹੁੰਦੇ ਵੀ ਜਿਹੜਾ ਇਹ ਕੰਮ ਹੈ ਸਾਰਾ, ਮੰਗਾਂ ਜਿਹੜੀਆਂ ਦਿੱਲੀ ਦੀਆਂ, ਪੰਜਾਬ ਦੀਆਂ ਮੰਗਾਂ ਹੈ ਨਹੀਂ ਫਿਰ ਇਹ।
ਬਿਲਕੁਲ ਇਹ ਗੁੰਮਰਾਹ ਕਰਨਾ ਚਾਹੁੰਦਾ। ਜਿਵੇਂ ਪੋਸਟ ਪਾਈ ਹੈ ਵੀ ਅਸੀਂ ਉਹ ਰੱਦ ਕਰਤਾ, ਵੀ ਉਹ ਤਾਂ ਤੂੰ ਰੱਦ ਕਰਤਾ, ਇੱਕ ਲੋਕਾਂ 'ਚ ਮੈਂ ਕਿਸਾਨਾਂ ਦਾ ਬੇਟਾ ਹੈ, ਮੈਂ ਮਜ਼ਦੂਰਾਂ ਪੱਖੀ ਹਾਂ, ਮੈਂ ਕਿਸਾਨਾਂ ਪੱਖੀ ਹਾਂ, ਤੇ ਜਿਹੜੇ ਤੇਰੇ ਨਾਲ ਮੰਗਾਂ ਉਹ ਕਿਉਂ ਨਹੀਂ ਮੰਨਦਾ? ਤੂੰ ਵਾਕਈ ਕਿਸਾਨਾਂ ਪੱਖੀ ਹੈ, ਤੇ ਤੂੰ ਤਾਂ ਅੱਜ ਕਿਸਾਨਾਂ ਦੇ ਘਰੇ ਰੇਡਾਂ ਮਰਾਉਣ ਲਾਤੀਆਂ। ਐਂ ਭਾਵੇਂ ਤੂੰ ਰੋਕ ਲੇਗਾ ਬਈ, ਐਂ ਲੋਕ ਤਾਕਤ ਨੂੰ ਰੋਕ ਲੇਗਾ, ਐਂ ਲੋਕ ਲਹਿਰ ਨੂੰ ਤੂੰ ਠਿੱਬੀ ਲਾ ਲੇਗਾ, ਐਂ ਤੂੰ ਘਰਾਂ 'ਚ ਰੇਡਾਂ ਮਰਾ ਕੇ ਅਰੈਸਟ ਕਰਾ ਕੇ ਆਗੂਆਂ ਨੂੰ ਤੇ ਤੂੰ ਮੋਰਚਿਆਂ ਤੋਂ ਰੋਕ ਲੇਗਾ? ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ। ਇਹ ਲੋਕਾਂ ਨੇ ਤਾਂ ਸੁਪਰੀਮ ਕੋਰਟ ਦਾ ਮੂੰਹ ਘੁਮਾ ਕੇ ਤੇ ਇੱਧਰ ਨੂੰ ਕਰਤਾ ਸੀ। ਮਨਜੀਤ ਧਨੇਰ ਜਿਉਂਦੀ ਜਾਗਦੀ ਮਿਸਾਲ ਹੈ, ਉਹਨੂੰ ਜਿਵੇਂ ਕਿਸਾਨ 302 ਚੋਂ 20 ਸਾਲ ਸਜ਼ਾ ਹੋਈ ਸੀ, ਜਿਵੇਂ ਉਹਨੂੰ ਛੱਡ ਕੇ ਆਏ ਤੇ ਉਸੇ ਰਸਤੇ ਉਹਨੂੰ ਕਢਾ ਕੇ ਲਿਆਏ, ਉਹ ਮਿਸਾਲ ਹੈ। ਇੱਥੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੁੜ ਗਏ। ਇੱਥੇ 13 ਮਹੀਨੇ ਇਹਨਾਂ ਨੇ ਤਾਂ ਜ਼ਬਰ ਨੂੰ ਸਬਰ ਨਾਲ ਮਾਰਿਆ। ਇੱਥੇ ਤਾਂ ਇਹ ਤਾਂ ਉਹਨਾਂ ਦੇ ਵਾਰਸ ਆ ਜਿਨ੍ਹਾਂ ਨੇ 1.25 ਲੱਖ ਨਾਲ ਇੱਕ ਲੜਾਤਾ ਸੀ। ਇਹ ਤਾਂ ਉਹਨਾਂ ਦੇ ਵਾਰਸ ਆ ਜਿਹੜੇ 18 18 21 21 ਸਾਲ ਦੇ ਕੁਰਬਾਨੀਆਂ ਦੇ ਗਏ। ਤੇ ਤੂੰ ਜਿਹੜੇ ਕੁਰਬਾਨੀਆਂ ਦੇ ਕੇ, ਜਿਹੜੇ ਸ਼ਹਾਦਤਾਂ ਦੇ ਜਾਮ ਪੀ ਕੇ, ਪੀਲੀ ਪੱਗ ਬੰਨ੍ਹ ਕੇ, ਭਗਤ ਸਰਾਭਿਆਂ ਦੀ ਖਟਕੜ ਕਲਾਂ ਸਹੁੰ ਚੁੱਕ ਕੇ ਉਹ ਰਸਤਿਆਂ ਤੇ ਚੱਲਣ ਵਾਲੀ ਪਾਰਟੀ ਅੱਜ ਕੀ ਕਰ ਰਹੀ ਹੈ? ਭਗਤ ਸਿੰਘ ਇਹ ਆਂਹਦਾ ਸੀ ਵੀ ਕਿਸਾਨਾਂ ਮਜ਼ਦੂਰਾਂ ਤੇ ਝੂਠੇ ਪਰਚੇ ਕਰੋ। ਭਗਤ ਸਿੰਘ ਇਹ ਆਂਹਦਾ ਸੀ ਵੀ 2:30 2:30 ਵਜੇ ਕਿਸਾਨਾਂ ਮਜ਼ਦੂਰਾਂ ਦੇ ਘਰੇ ਰੇਡਾਂ ਮਰਾਓ। ਭਗਤ ਸਿੰਘ ਇਹ ਆਂਹਦਾ ਸੀਗਾ ਵੀ ਸਾਡੀਆਂ ਧੀਆਂ ਭੈਣਾਂ ਦੇ ਗੁੱਤਾਂ ਤੋਂ ਖਿੱਚ ਕੇ, ਧਰਨਿਆਂ ਤੋਂ ਘੜੀਸ ਕੇ ਜਿਹੜੇ ਕੋਈ ਆਪਦਾ ਰੁਜ਼ਗਾਰ ਲੈਣ ਜਾਂਦੇ ਆ ਉਹਨਾਂ ਤੇ ਲਾਠੀ ਚਾਰਜ ਕਰੋ। ਇਹ ਤਾਂ ਨਹੀਂ ਕਿਹਾ ਬਾਈ ਜਿਵੇਂ ਇਹ ਕਰਦਾ।
ਇਹ ਤਾਂ ਕਹਿੰਦੇ ਧਰਨਾ ਲੱਗਦਾ ਹੀ ਨਹੀਂ, ਸਾਡੀ ਸਰਕਾਰ 'ਚ ਧਰਨਾ ਹੀ ਨਹੀਂ ਕੋਈ ਲੱਗਣਾ।
ਉਹ ਸਹੀ ਆਂਹਦੇ ਸੀਗੇ, ਉਹ ਆਂਹਦੇ ਧਰਨਾ ਅਸੀਂ ਲਾਉਣ ਹੀ ਨਹੀਂ ਦੇਣਾ, ਲੱਗਣ ਹੀ ਨਹੀਂ ਦੇਣਾ। ਆਹ ਹਾਲਾਤ ਬਣਾਈ ਤਾਂ ਜਾਂਦੇ ਆ ਵੀ ਅਸੀਂ ਐਂ ਕਰਾਂਗੇ, ਇਹਨਾਂ ਤੋਂ ਤਾਂ ਨਹੀਂ ਸਿੱਧੇ ਹੋਏ, ਅਸੀਂ ਡੰਡੇ ਨਾਲ ਕਰਾਂਗੇ ਸਿੱਧੇ। ਐਂ ਨਹੀਂ ਭਗਵੰਤ ਮਾਨ ਸਿਆਂ ਹੋਣਾ, ਮਾਂਜਿਆ ਜਾਏਗਾ ਇਹ ਲੋਕਾਂ ਨਾਲ ਟਕਰਾ ਕੇ, ਖਤਮ ਹੋ ਜਾਏਗਾ। ਤੈਨੂੰ ਯਾਦ ਨਹੀਂ ਕਰਨਾ ਕਿਸੇ ਨੇ, ਯਾਦ ਰੱਖ ਲਈ। ਤੁਹਾਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ ਜਿਹੜੇ ਤੁਸੀਂ ਪੰਜਾਬ ਦੇ ਹਾਲਾਤ ਬਣਾਤੇ ਐ। ਤੁਸੀਂ ਉਹਨਾਂ 3 ਸਾਲਾਂ 'ਚ ਲੁੱਟ ਕੇ ਲੈ ਗਏ ਜਿੰਨਾ ਦੂਜਿਆਂ ਨੇ 75 ਸਾਲਾਂ 'ਚ ਲੁੱਟਿਆ ਸੀ। ਕੀ ਲਿਆਤਾ? ਆਹ ਬਦਲਾਅ ਲਿਆਂਦਾ ਤੁਸੀਂ, ਆਹ ਬਦਲਾਅ ਲਿਆਂਦਾ। 75 7500 ਦੇ ਬੋਰਡ ਲਾਤੇ, 4.5 ਲੱਖ ਕਰੋੜ ਦਾ ਪੰਜਾਬ ਨੂੰ ਕਰਜ਼ਾਈ ਕਰਤਾ। ਕਿੱਧਰ ਗਿਆ ਤੁਹਾਡਾ ਗੁੰਡਾ ਟੈਕਸ ਜਿਹੜਾ ਆਂਹਦੇ ਸੀ ਸਾਨੂੰ ਪੈਸਾ ਕੱਢਣਾ ਆਉਂਦਾ ਹੈ, ਸਾਨੂੰ ਗੁੰਡਾ ਟੈਕਸ ਵਸੂਲਣਾ ਆਉਂਦਾ ਹੈ, ਅਸੀਂ ਇੱਥੇ ਸਕੂਲ ਵਧੀਆ ਬਣਾ ਦਾਂਗੇ, ਹਸਪਤਾਲ ਵਧੀਆ ਬਣਾ ਦਾਂਗੇ, ਰੁਜ਼ਗਾਰ ਵਧੀਆ ਦੇਵਾਂਗੇ, ਕਿਸਾਨ ਨੂੰ MSP ਦੇਵਾਂਗੇ, ਮੰਡੀਆਂ ਨਹੀਂ ਜਾਣ ਦਿੰਦੇ, ਇੱਥੇ ਫਸਲਾਂ 'ਤੇ MSP ਮਿਲੂ, ਵਧੀਆ ਬੀਜ, ਵਧੀਆ ਭੰਡਾਰ ਮਿਲਣਗੇ, ਇੱਥੇ ਦਿੱਕਤ ਨਹੀਂ ਆਉਂਦੀ, ਕੈਨੇਡਾ ਵਾਲੇ ਇੱਥੇ ਪੰਜਾਬ ਆ ਕੇ ਰਹਿਣਗੇ, ਇੱਥੇ ਕੋਈ ਰਹਿਣ ਨੂੰ ਤਿਆਰ ਨਹੀਂ। ਅੱਜ ਤੁਸੀਂ ਕਿਸਾਨਾਂ ਤੇ ਜਿਹੜੇ ਲਹਿਰਾਂ ਦੇ ਹੱਕ ਦੇ ਵਿੱਚ, ਜਿਹੜਾ ਸੱਚ ਦੇ ਵਿੱਚ ਆਵਾਜ਼ ਚੱਕਦਾ ਹੈ, ਕੀ ਭਗਤ ਸਿੰਘ ਆਂਹਦਾ ਸੀ ਉਹਦੇ ਤੇ NSA ਲਾ ਕੇ ਜੇਲ੍ਹਾਂ 'ਚ ਦੱਬੋ? ਜਿਹੜਾ ਲਹਿਰਾਂ ਖਾਤਰ, ਜਿਹੜਾ ਲੋਕਾਂ ਖਾਤਰ ਲੜਦਾ ਹੈ, ਉਹਨਾਂ ਤੇ ਘਰੇ ਰੇਡਾਂ ਮਰਾਓ, ਉਹਨਾਂ ਨੂੰ ਟਾਰਗੇਟ ਕਰੋ, ਉਹਨਾਂ ਤੇ ਪਰਚੇ ਦਰਜ ਕਰੋ। ਕੀ ਭਗਤ ਸਿੰਘ ਇਹ ਆਂਹਦਾ ਸੀ? ਆਹ ਭਗਤ ਸਿੰਘ ਦੀ ਸੋਚ ਹੈ। ਆਹ ਖਟਕੜ ਕਲਾਂ ਦੀ ਧਰਤੀ ਤੇ ਸਹੁੰ ਚੱਕ ਕੇ, ਪੀਲੀ ਪੱਗ ਬੰਨ੍ਹ ਕੇ, ਭਗਤ ਸਿੰਘ ਦੀ ਸਹੁੰ ਚੱਕ ਕੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਠੱਗਿਆ, ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਪੰਜਾਬ ਦੇ ਲੋਕਾਂ ਨੂੰ ਕੁੱਟਿਆ, ਪੰਜਾਬ ਦੇ ਲੋਕਾਂ ਦਾ ਘਾਣ ਕੀਤਾ, ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਲੈ ਗਏ।
ਵੱਡਾ ਯੋਗਦਾਨ ਸੀ ਕਿਸਾਨਾਂ ਦਾ ਸਰਕਾਰ ਨੂੰ ਲਿਆਉਣ 'ਚ, ਤੇ ਸਰਕਾਰ ਹੈ ਜਿਹੜੀ ਕਿਸਾਨਾਂ ਤੇ ਹੀ ਰੇਡਾਂ ਮਾਰ ਰਹੀ ਹੈ। ਤੇ ਜਿਹੜੇ ਹੁਣ ਧਰਨਾ ਤੁਸੀਂ 5 ਤਰੀਕ ਦਾ, ਇਹਦਾ ਫਿਰ ਹੁਣ ਕੀ ਹੋਊਗਾ ਅੱਗੇ, ਜਿਵੇਂ ਰੇਡਾਂ ਵੱਜ ਰਹੀਆਂ ਲਗਾਤਾਰ ਕਿਸਾਨ ਬਾਹਰ?
ਬਿਲਕੁਲ ਬਿਲਕੁਲ ਜਾਵਾਂਗੇ ਬਾਈ ਯਾਰ, ਕਮਾਲ ਹੋ ਗਈ ਯਾਰ। ਤੂੰ ਆਂਹਦਾ ਵੀ ਇਹ ਰੇਡਾਂ ਨਾਲ ਅਸੀਂ ਰੁਕ ਜਾਂਗੇ? ਬਿਲਕੁਲ ਜਾਵਾਂਗੇ। ਇਹ ਆਂਹਦਾ ਹੁੰਦਾ ਸੀ ਮੇਰੇ ਘਰ ਵੱਲ ਆਇਓ ਤੁਸੀਂ, ਇਹ ਸੜਕਾਂ ਜਾਮ ਕਰ ਲੈਂਦੇ ਨੇ, ਇਹ ਰਸਤੇ 'ਚ ਮੇਰੇ ਘਰ ਮੂਹਰੇ ਆ ਜਾਣ, ਇਹ ਕੋਠੀ ਮੂਹਰੇ ਆਉਣ। ਇਹਦੀ ਕੋਠੀ ਮੂਹਰੇ ਜਾ ਰਹੇ ਆ ਤੇ ਐਡੀ ਛੇਤੀ ਕਿਉਂ ਭਾਜੜਾਂ ਪੈ ਗਈਆਂ? ਤਾਂ ਪਹਿਲੀਆਂ 'ਚ ਰੇਡਾਂ ਮਰਾਉਣ ਲੱਗ ਗਿਆ। ਅਜੇ ਤਾਂ ਪਿੰਡਾਂ 'ਚੋਂ ਟਰਾਲੀਆਂ ਤੁਰੀਆਂ ਹੀ ਨਹੀਂ ਸੀ। ਅਸੀਂ ਇਹਦੀ ਕੋਠੀ ਮੂਹਰੇ ਜਾਵਾਂਗੇ। ਹੁਣ ਜੇ ਸਾਨੂੰ ਰਾਹਾਂ 'ਚ ਬੈਠਣਾ ਪੈਂਦਾ, ਉਹਦਾ ਜ਼ਿੰਮੇਵਾਰ ਭਗਵੰਤ ਮਾਨ ਹੋਊਗਾ। ਜਿਵੇਂ ਸਾਨੂੰ ਉੱਤੋਂ ਕਾਲ ਆਊਗੀ, ਜ਼ਿਲ੍ਹਾ ਬਲਾਕ ਇਕੱਠੇ ਹੋ ਕੇ ਤੁਰਾਂਗੇ, ਜਿੱਥੇ ਰੋਕਣਗੇ ਅਸੀਂ ਬਹਿ ਜਾਂਗੇ ਉੱਥੇ ਫਿਰ ਜਾਮ ਲਾ ਕੇ। ਫਿਰ ਆਹੀ ਹਾਲਾਤ ਆ, ਪੂਰੇ ਪੰਜਾਬ ਦੇ ਵਿੱਚ ਜਾਮ ਲੱਗਣਗੇ। ਉਹਦੇ ਵਾਸਤੇ ਮੁੱਖ ਮੰਤਰੀ ਜ਼ਿੰਮੇਵਾਰ ਹੋਊਗਾ, ਉਹ ਜਾਮਾਂ ਵਾਸਤੇ, ਅਸੀਂ ਨਹੀਂ ਜ਼ਿੰਮੇਵਾਰ।
ਸਾਡਾ ਫਰਜ਼ ਆ ਅਸੀਂ ਕਿੱਤਾ ਬਚਾਉਣਾ ਆਪਦਾ। ਭਰਾਵੋ, ਸਾਡੀਆਂ ਮੰਡੀਆਂ ਜਾਂਦੀਆਂ, ਜਿਹੜੇ ਭਰਾ ਕਮੈਂਟਾਂ ਚ ਆਦੇ, ਇਹਨਾਂ ਦਾ ਤਾਂ ਕੰਮ ਹੀ ਧਰਨਾ ਲਾਉਣਾ। ਉਹ ਕਿਹਦਾ ਜੀ ਕਰਦਾ ਯਾਰ ਸੜਕ ਤੇ ਜਾ ਕੇ ਪੈਣ ਨੂੰ? ਕਿਹਦਾ ਜੀ ਕਰਦਾ ਸੱਪਾਂ ਦੀਆਂ ਸਿਰੀਆਂ ਤੇ ਪੈਣ ਨੂੰ? ਕਿਹਦੇ ਕੋਲੇ ਟਾਈਮ ਆ 2-2 ਵਜੇ ਉੱਠ ਕੇ ਰਾਤ ਨੂੰ ਗਲੀਆਂ 'ਚ ਭੱਜਿਆ ਫਿਰਦਾ ਯਾਰ? ਕਿਹਦਾ ਜੀ ਕਰਦਾ ਪਰਚੇ ਕਰਾਉਣ ਨੂੰ? ਕਿਹਦਾ ਜੀ ਕਰਦਾ ਘਰੇ ਰੇਡਾਂ ਮਰਾਉਣ ਨੂੰ? ਕਿਹਦਾ ਜੀ ਕਰਦਾ ਮੇਰੇ ਘਰਾਂ 'ਚ ਪੁਲਿਸ ਵੜੇ? ਇਹ ਧੱਕੇ ਨਾਲ ਪੁਲਿਸ ਦੀਆਂ ਗੱਡੀਆਂ ਵੜੀਆਂ ਫਿਰਦੀਆਂ। ਇਹ ਬਾਈ ਇੱਥੇ ਲੋਕਾਂ ਖਾਤਰ ਕਰਨਾ ਪੈਂਦਾ, ਸਾਡਾ ਰੁਜ਼ਗਾਰ ਸਾਡੇ ਪੱਲੇ ਕੀ ਆ? ਇੱਥੇ ਹਾਈਵੇ ਕੱਢਤੇ ਆ, ਇਹਦੇ ਕੁਝ ਕੰਪਨੀ ਨਹੀਂ ਆਉਣ ਦਿੰਦੇ, ਫਲਾਨਾ ਨਹੀਂ ਆਉਣ ਦਿੰਦੇ। ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਕੱਢੇ ਆ ਹਾਈਵੇ, ਇਹਦਾ ਸਾਨੂੰ ਕੀ ਫਾਇਦਾ? ਨਾ ਸਾਡਾ ਟਰੈਕਟਰ ਜਾਵੇ, ਨਾ ਮੋਟਰਸਾਈਕਲ ਜਾਵੇ, ਨਾ ਕਾਰ ਜਾਵੇ, ਨਾ ਸਾਡੀ ਜੀਪ ਜਾਵੇ। ਸਾਡੀਆਂ ਤਾਂ ਜ਼ਮੀਨਾਂ ਚੀਰ ਕੇ ਲੈ ਗਏ। ਜੇ 5 ਕਿੱਲੇ ਵਾਹਣਾ, 4 ਕਿੱਲੇ ਵਾਹਣਾ, ਉਹਦੇ ਵਿੱਚ ਦੀ ਭਾਰਤਮਾਲਾ ਪ੍ਰੋਜੈਕਟ ਆ ਗਿਆ, 2 ਇੱਧਰ ਰਹਿ ਗਈ ਤੇ ਉਹ 2 ਨੂੰ ਨਾ ਮੋਟਰ ਰਿਹਾ, ਨਾ ਖਾਲ ਰਿਹਾ, ਨਾ ਪਾਣੀ ਰਿਹਾ, ਉਹ ਤਾਂ ਬੰਜਰ ਹੋ ਗਈ। ਕਿੱਧਰ ਦੀ ਜਾ ਕੇ ਵਾਹੂਗਾ ਉਹਨੂੰ? ਸਾਡੀਆਂ ਤਾਂ ਜ਼ਮੀਨਾਂ ਖੋਹ ਕੇ ਲੈ ਗਏ, ਅਸੀਂ ਕਦੋਂ ਆਨੇ ਆ? ਆ ਜਿਹੜੇ ਟੋਲ ਪਲਾਜ਼ੇ ਬਣੇ ਆ, ਸਾਨੂੰ ਕੀ ਦਿੱਤਾ? ਜਿਹੜੇ ਹਾਈਵੇ ਕੱਢਤੇ ਸਾਨੂੰ ਕੀ ਦਿੱਤਾ? ਸਾਡਾ ਤਾਂ ਉਹ ਹਾਈਵੇਆਂ ਤੇ ਨਾ ਟਰੈਕਟਰ ਚੜ੍ਹਦਾ, ਨਾ ਬਲਦ ਵਾਲਾ ਗੱਡਾ ਚੜ੍ਹਦਾ। ਲਿਆਓ ਖੇਤੀ ਪੱਕੀ ਪ੍ਰੋਜੈਕਟ, ਅਸੀਂ ਕਦੋਂ ਆਨੇ ਨਾਲ ਲਿਆਓ। ਪਰ ਤੁਸੀਂ ਤਾਂ ਸਾਡੀਆਂ ਜ਼ਮੀਨਾਂ ਖੋਹਣ ਤੇ ਹੋ ਗਿਆ। ਤੂੰ ਤਾਂ ਅੱਜ ਕਾਰਪੋਰੇਟਾਂ ਦਾ ਬਣਿਆ ਬੈਠਾ, ਇੰਨਾ ਸੱਤਾ ਦੇ ਵਿੱਚ ਅੰਨਾ ਹੋ ਗਿਆ ਭਗਵੰਤ ਮਾਨ ਸਾਹਿਬ, ਤੂੰ ਲੋਕਾਂ ਨੂੰ ਹੀ ਭੁੱਲ ਗਏ ਯਾਰ। ਤੂੰ ਆਪ ਹੀ ਆਂਹਦਾ ਰਿਹਾ ਲੋਕ ਵੱਡੇ ਹੁੰਦੇ ਆ, ਇਹ ਲੋਕ ਅਰਸ਼ ਤੋਂ ਫਰਸ਼ ਤੇ ਪਹੁੰਚਾਉਂਦੇ ਆ, ਫਰਸ਼ ਤੋਂ ਅਰਸ਼ ਤੇ ਪਹੁੰਚਾਉਂਦੇ ਆ, ਤੇ ਫਿਰ ਤੇਰੀ ਵਾਰੀ ਆ ਗਈ ਹੈ, ਤੈਨੂੰ ਇਹ ਲੋਕ ਖਤਮ ਕਰ ਦੇਣਗੇ, ਫਿਰ ਅਰਸ਼ ਤੋਂ ਤੈਨੂੰ ਫਰਸ਼ ਤੇ ਡੇਗਣਗੇ ਤੇ ਤੁਹਾਨੂੰ ਗਲੀਆਂ ਵਿੱਚ ਦੀ ਭਜਾਉਣਗੇ। ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਤੁਸੀਂ ਪੰਜਾਬ ਦੇ ਲੋਕਾਂ ਨੂੰ ਠੱਗ ਕੇ ਲੈ ਗਏ ਆ। ਤੁਹਾਡੇ 92 ਕੀ ਹਾਲਾਤ ਕਰ ਰਹੇ ਆ, 55-55 ਲੱਖ ਦੇ ਲੈ ਕੇ ਪੁੱਤਾਂ ਦੀਆਂ ਸੌਆਂ ਪਾ ਰਹੇ ਆ। ਤੁਹਾਡੇ ਤੇ ਆਹ ਦਿਨ ਆ ਗਏ ਆ, ਅੱਜ ਵਿਧਾਇਕ ਸਾਹਿਬਾਂ ਨੂੰ, ਇਹਦੇ ਵਿਧਾਇਕਾਂ ਨੂੰ ਪੁੱਤਾਂ ਦੀਆਂ ਸੌਆਂ ਖਾਣੀਆਂ ਪੈ ਰਹੀਆਂ ਯਾਰ। ਹੈਰਾਨ ਅਸੀਂ ਇਹ ਲੋਕਾਂ ਤੇ ਜਿਹੜੇ ਪੰਜਾਬ ਦੀ ਅਗਵਾਈ ਕਰਦੇ ਆ, ਉਹ ਪੁੱਤਾਂ ਦੀਆਂ ਸੌਆਂ ਪਾ ਰਹੇ ਆ, ਪੁੱਤਾਂ ਦਾ ਸਹਾਰਾ ਲੈ ਰਹੇ ਆ ਆਪਦੀ ਪਾਰਟੀ ਬਚਾਉਣ ਨੂੰ ਖਾਤਰ ਯਾਰ, ਆਪਦੀ ਕੁਰਸੀ ਬਚਾਉਣ ਨੂੰ ਖਾਤਰ ਪੁੱਤਾਂ ਦਾ ਸਹਾਰਾ ਲੈ ਰਹੇ ਆ, ਪੁੱਤਾਂ ਦੀਆਂ ਸੌਆਂ ਪਾ ਰਹੇ ਆ। ਉਹ ਬਦਕਿਸਮਤੀ ਆ ਪੰਜਾਬ ਦੇ ਲੋਕਾਂ ਦੀ ਜਗਸੀਰ, ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲ ਗਏ। ਜਿਹੜਾ ਡਰਾਈਵਰ ਬੱਸ ਦਾ ਆਪਦਾ ਦਿਮਾਗ ਖੋਜੇ, ਸੰਤੁਲਨ ਖੋਜੇ ਆਪਦੇ ਦਿਮਾਗ ਦਾ, ਉਹ ਬੱਸ ਫਿਰ ਡੇਗੂ ਗਈ। ਇਹ 3.5 ਕਰੋੜ ਲੋਕਾਂ ਦਾ ਇਹਦਾ ਦਿਮਾਗ ਦਾ ਸੰਤੁਲਨ ਖੋ ਚੁੱਕਿਆ, ਇਹਨੇ ਬੱਸ ਹੁਣ ਡੇਗਣੀ ਹੈ। ਇਹ ਤਾਂ ਬਦਕਿਸਮਤੀ ਹੈ ਪੰਜਾਬ ਦੇ ਲੋਕਾਂ ਦੀ, ਜਿਹੜਾ ਇਹ ਆ ਕੇ ਕੁਰਸੀ ਤੇ ਬਹਿ ਗਿਆ ਤੇ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਤਾ। ਇਹੋ ਜਿਹੇ ਵਿਧਾਇਕ ਮਿਲੇ ਆ ਸਾਨੂੰ, ਮੀਡੀਆ ਤਾਂ ਉਹਨਾਂ ਦਾ ਗਲਾ ਘੁੱਟ ਰਹੇ ਆ। ਇਹ ਜਿਹੜੇ ਕੋਈ ABC channel ਹੈ, ਜਗਤਾਰ ਸਿੰਘ, ਉਹਦਾ ਪਿਛਲੇ ਦਿਨ ਹੀ ਉਹਨੂੰ ਨਹੀਂ ਪਾਸ ਦਿੱਤਾ। ਐਂ ਤੁਹਾਡੀਆਂ ਗੋਝੀਆਂ ਤਾਂ ਰਹਿਣੀਆਂ ਨਹੀਂ। ਜੇ ਮਨਿੰਦਰਜੀਤ ਸਿੱਧੂ ਵਾਲਾ ਮਸਲਾ, ਉਹ ਇਹਨਾਂ ਨੂੰ ਥੁੱਕ ਕੇ ਚੱਟਣਾ ਪਿਆ, ਪਹਿਲਾਂ ਵੀ ਥੁੱਕ ਕੇ ਚੱਟਣਾ ਪਿਆ। ਅਸਲ ਤਾਂ ਰੜਕਾਂ ਉਹ ਨੇ ਸਾਡੇ ਨਾਲ, ਠੀਕ ਹੈ। ਹੁਣ ਫੇਰ ਥੁੱਕ ਕੇ ਚੱਟਣਾ ਇਹਨੂੰ ਫੇਰ ਪੈਣਾ। ਇਹ ਚੀਜ਼ ਨਹੀਂ, ਇਹਨੂੰ ਥੁੱਕ ਕੇ ਚੱਟਣ ਦੀ ਆਦਤ ਹੈ।
ਇਹ ਕਿਉਂ ਹੁੰਦਾ ਬਈ? ਪਹਿਲਾਂ ਜਿਵੇਂ ਪਰਚੇ ਹੋ ਜਾਂਦੇ ਫਿਰ ਰੱਦ ਹੋ ਜਾਂਦੇ, ਜਿਵੇਂ ਤੁਹਾਨੂੰ ਕੱਲ ਕਹਿ ਤਾ ਵੀ ਜਿਹੜਾ ਕੁਝ ਹੁੰਦਾ ਕਰ ਲਓ, ਤੇ ਅੱਜ ਰੇਡਾਂ ਵੱਜ ਰਹੀਆਂ, ਕੱਲ ਨੂੰ ਫੇਰ ਉਹ ਚੀਜ਼ ਸਾਹਮਣੇ ਆ ਜਾਣੀ ਹੈ, ਭਾਈ ਕਿਸਾਨ ਆ ਸਾਡੇ ਹੀ, ਮੇਰੇ ਹੀ ਭੈਣ ਭਰਾ ਹੈਗੇ ਆ।
ਇਹ ਨਾ 100 ਗੰਡਾ ਵੀ ਖਾਂਦੇ ਆ ਤੇ 100 ਡੰਡਾ ਵੀ ਖਾਂਦੇ ਆ। ਇਹਨਾਂ ਦੀ ਆਦਤ ਆ ਹਾਕਮਾਂ ਦੀ, 100 ਗੰਡਾ ਖਾਣਾ ਤੇ 100 ਡੰਡਾ ਖਾਣਾ, ਠੀਕ ਹੈ। ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਹੈ।
ਠੀਕ ਹੈ, ਇਹਨਾਂ ਨੇ ਸਭ ਕੁਝ ਮਨਿੰਦਰਜੀਤ ਸਿੱਧੂ ਨੂੰ ਫਿਰ ਸਿੱਧੇ ਵੀ ਹੋ ਜਾਣਾ। ਬਿਲਕੁਲ ਚੰਡੀਗੜ੍ਹ ਨੂੰ ਜਾਵਾਂਗੇ, ਬਿਲਕੁਲ ਨਹੀਂ ਰੁਕਦੇ। ਪਰਚੇ ਦੇਣੇ ਆ ਪਰਚੇ ਦੇ ਦੇ, ਜੇਲ੍ਹਾਂ 'ਚ ਦੇਣਾ ਜੇਲ੍ਹਾਂ 'ਚ ਦੇ ਦੇ, ਹਿੱਕ 'ਚ ਗੋਲੀ ਮਾਰਨੀ ਆ ਮਾਰ ਦੇ, ਪਰ ਆਪਦੀਆਂ ਜ਼ਮੀਨਾਂ, ਆਪਦਾ ਕਿੱਤਾ ਆਪਦਾ ਕਿਤੇ ਨਹੀਂ ਜਾਣ ਦਿੰਦੇ। ਇਹ ਪੰਜਾਬ ਨੂੰ ਮਾਂਜ ਕੇ ਰੱਖ ਦੇਣਗੇ। ਪੰਜਾਬ ਦੇ ਲੋਕੋ, ਇਹ ਸਾਡੀਆਂ ਜ਼ਮੀਨਾਂ ਖਾਤਰ ਆਉਣ ਵਾਲੇ ਦਿਨਾਂ 'ਚ ਤੁਸੀਂ ਕਣਕ ਮੰਡੀਆਂ 'ਚ ਵੇਚਣੀ ਹੈ। ਮੰਡੀਆਂ ਜਿਉਂਦਾ ਰਹਿਣਾ ਬਹੁਤ ਸਾਡੇ ਲਈ ਜ਼ਰੂਰੀ ਹੈ, ਮੰਡੀਆਂ ਬਚਣੀਆਂ ਸਾਡੇ ਲਈ ਜ਼ਰੂਰੀ ਹੈ। ਪੰਜਾਬ ਸਰਕਾਰ ਨਾਲ ਸਾਡੀਆਂ ਇਹ ਮੰਗਾਂ ਨੇ। ਸਾਡਾ ਝੋਨੇ ਦੀ ਲਵਾਈ ਆ ਉਹ 1 ਜੂਨ ਤੋਂ ਜ਼ਰੂਰੀ ਆ, ਉਹ ਪੰਜਾਬ ਸਰਕਾਰ ਨਾਲ ਮੰਗਾਂ ਨੇ। ਸਾਡਾ ਝੋਨਾ ਕਿਹੜਾ ਬੀਜ ਗਏ, ਉਹ ਪੰਜਾਬ ਸਰਕਾਰ ਨਾਲ ਮੰਗਾਂ ਨੇ। ਸਮਾਰਟ ਮੀਟਰ ਦੀ ਗੱਲ ਆ, ਉਹ ਪੰਜਾਬ ਸਰਕਾਰ ਨਾਲ ਮੰਗਾਂ ਨੇ। ਨਵੀਂ ਖੇਤੀ ਨੀਤੀ ਦੀ ਗੱਲ ਆ, ਉਹ ਪੰਜਾਬ ਸਰਕਾਰ ਨਾਲ ਮੰਗਾਂ ਨੇ। 6 ਫਸਲਾਂ ਦੀ ਗੱਲ ਆ, MSP ਦੀ ਗੱਲ ਆ, ਉਹ ਪੰਜਾਬ ਸਰਕਾਰ ਨਾਲ ਮੰਗਾਂ ਨੇ। ਇਹ ਉਹਦੇ ਨਾਲ ਮੰਗਾਂ ਨੇ। ਇਹ ਲੋਕਾਂ ਨੂੰ ਚੁਟਕਲਿਆਂ ਨਾਲ ਉਹ ਗੁੰਮਰਾਹ ਕਰ ਰਿਹਾ। ਪੰਜਾਬ ਦੇ ਲੋਕੋ, ਇਹਦੀਆਂ ਗੱਲਾਂ ਚੋਂ ਬਾਹਰ ਆ ਜਾਓ। ਹੁਣ ਰਹਿੰਦੀਆਂ ਖੁੰਦੀਆਂ ਕਾਲੀਆਂ ਐਨਕਾਂ ਲਾ ਲੈਂਦਾ, ਇਹਦੀ ਸ਼ਕਲ ਹੀ ਨਹੀਂ ਦੀਂਹਦੀ ਕਿਸੇ ਨੂੰ ਵੀ ਕੀ ਕੀ ਹੈ ਇਹਦੀ ਅੱਖਾਂ 'ਚ, ਕੀ ਕਿਹੜੇ ਚਿਹਰੇ ਨਾਲ ਇਹ ਦੇਖਣਾ ਚਾਹੁੰਦਾ ਹੈ। ਕਾਲੇ ਖੋਪੇ ਚੜਾ ਲਏ ਜਿਹਨੇ, ਉਹ ਤਾਂ ਪੰਜਾਬ ਲਈ ਉਹਨੂੰ ਤਾਂ ਪਿੱਠ ਭਿਉਂ ਲਈ ਵੀ ਮੈਨੂੰ ਨਹੀਂ ਕੁਛ ਦੀਂਹਦਾ ਪੰਜਾਬ ਵਾਸਤੇ। ਠੀਕ ਹੈ, ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਖਦੇ ਆ ਇਹਨਾਂ ਤੋਂ ਬਚਣ ਦੀ ਲੋੜ ਹੈ। ਬਦਕਿਸਮਤੀ ਆ ਸਾਡੇ ਪੰਜਾਬ ਦੀ, ਜਿਹੜੇ ਇਹੋ ਜਿਹੇ ਲੋਕ ਸੱਤਾ 'ਚ ਆ ਗਏ ਹੈ, ਜਿਹੜੇ ਚੁਟਕਲੇਬਾਜ਼ ਹੈ, ਜਿਹੜੇ ਪੰਜਾਬ ਨੂੰ ਚੁਟਕਲਿਆਂ ਨਾਲ ਚਲਾਉਣਾ ਚਾਹੁੰਦੇ ਆ। ਇਹ ਪੰਜ ਦਰਿਆਵਾਂ ਦੀ ਧਰਤੀ ਸੀ ਪੰਜਾਬ, ਗੁਰੂਆਂ ਪੀਰਾਂ ਦੀ ਧਰਤੀ ਸੀ ਪੰਜਾਬ, ਤੇ ਜਿਹਨੂੰ ਇਹ ਅੱਜ ਚੁਟਕਲਿਆਂ ਨਾਲ ਤੱਕ ਇਹਨਾਂ ਨੇ ਸੀਮਿਤ ਰੱਖਤਾ। ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਸਾਨੂੰ ਇਹੋ ਜਿਹਾ ਚੀਫ ਮਿਨਿਸਟਰ ਤੇ ਇਹੋ ਜਿਹੀ ਸਰਕਾਰ ਮਿਲ ਗਈ। ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ MLA ਮਿਲ ਗਏ। ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲ ਗਏ। ਸਾਨੂੰ ਨਹੀਂ ਇਹੋ ਜਿਹੇ ਆਮ ਘਰਾਂ ਦੇ ਮੁੰਡੇ ਚਾਹੀਦੇ ਬਾਈ, ਸਾਨੂੰ ਨਹੀਂ ਇਹੋ ਜਿਹੀ ਪਿੰਡਾਂ ਵਾਲੀ ਸਰਕਾਰ ਚਾਹੀਦੀ, ਸਾਨੂੰ ਨਹੀਂ ਇਹੋ ਜਿਹੀ ਸੱਥਾਂ ਵਾਲੀ ਸਰਕਾਰ ਚਾਹੀਦੀ, ਸਾਨੂੰ ਨਹੀਂ ਇਹੋ ਜਿਹੀ ਜਿਹੜੀ ਗਲੀਆਂ ਤੋਂ ਚੱਲਦੀ ਆ ਸਰਕਾਰ ਉਹ ਚਾਹੀਦੀ। ਸਾਨੂੰ ਇਹੋ ਜਿਹੀਆਂ ਸਰਕਾਰਾਂ ਤੋਂ ਤੌਬਾ। ਡੰਡੇ ਦੇ ਵਿੱਚ ਝੰਡਾ ਪਾ ਕੇ ਆ ਜਾਓ ਜੇ ਭਰਾਵੋ ਆਪਦੀਆਂ ਜ਼ਮੀਨਾਂ ਬਚਾਉਣੀਆਂ, ਮਾਰੋ ਹੱਲਾ ਚੰਡੀਗੜ੍ਹ ਵੱਲ ਆਓ ਚੱਲ ਗਏ ਤੇ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਈਏ।
ਬਾਈ ਜਦੋਂ ਸੈਂਟਰ ਮੀਟਿੰਗ ਕਰਨ ਆਉਂਦੀ ਕਿਸਾਨਾਂ ਨਾਲ, ਉਦੋਂ ਇਹ ਨਾਲ ਮੀਟਿੰਗਾਂ ਕਰਵਾਉਂਦੇ ਆ ਜਾ ਕੇ, ਕਹਿੰਦੇ ਵੀ ਕਿਸਾਨਾਂ ਦੀ ਸਹਿਮਤੀ ਨਹੀਂ ਬਣੀ, ਸੈਂਟਰ ਨਹੀਂ ਮੰਨਦਾਗਾ। ਤੇ ਜਦੋਂ ਆਪ ਤੁਸੀਂ ਮੀਟਿੰਗ ਕਰਦੇ ਹੋ ਪੰਜਾਬ ਦੇ ਕਿਸਾਨਾਂ ਨਾਲ, ਤੇ ਉਦੋਂ ਇਹੋ ਜਿਹਾ ਰਵੱਈਆ ਵਰਤਦੇ ਹੋ।
ਬਾਈ ਯਾਰ, ਪਹਿਲਾਂ ਤੁਸੀਂ ਆਪ ਹਿਸਾਬ ਲਾਓ, ਜਦੋਂ ਤਾਂ ਸੈਂਟਰ ਨਾਲ ਮੰਗ ਹੈ ਉਦੋਂ ਇਹ ਲੋਕਾਂ 'ਚ ਦਿਖਾਉਣਾ ਚਾਹੁੰਦਾ ਮੈਂ ਕਿਸਾਨਾਂ ਪੱਖੀ ਹਾਂ, ਮੇਰੇ ਨਾਲੋਂ ਕੋਈ ਜ਼ਿਆਦਾ ਕਿਸਾਨਾਂ ਦਾ ਹਮਦਰਦੀ ਮਜ਼ਦੂਰਾਂ ਦਾ ਹੋ ਹੀ ਨਹੀਂ ਸਕਦਾ। ਠੀਕ ਹੈ, ਤੇ ਜਿਹੜੇ ਆਪਦੇ ਨਾਲ ਰਹਿੰਦੀਆਂ ਮੰਗਾਂ ਉਹ ਲੱਤਾਂ 'ਚ ਦਮ ਨਹੀਂ ਤੇਰੇ ਭਾਰ ਚੱਲਦੀਆਂ, ਉਹ ਮੰਨ ਕਾ। ਉੱਥੇ ਲੋਕ, ਉੱਥੇ ਅਸੀਂ ਭੈੜੇ ਲੱਗਦੇ ਆ, ਉੱਥੇ ਇਹਦੀਆਂ ਅੱਖਾਂ ਦੇ ਵਿੱਚ ਚੁੰਬਲਦੇ ਆ, ਉੱਥੇ ਰੋਡ ਵੱਲ ਨੂੰ ਰੜਕਦੇ ਆ। ਤੇ ਜਿਹੜੀਆਂ ਸੈਂਟਰ ਨਾਲ ਮੰਗਾਂ ਨੇ ਉੱਥੇ ਕੋਈ ਗੱਲ ਨਹੀਂ, ਉੱਥੇ ਮੈਂ ਕਿਸਾਨ ਪੱਖੀ ਆ। ਲੋਕਾਂ ਨੂੰ ਗੁੰਮਰਾਹ ਕਰ ਰਿਹਾ ਜਿਵੇਂ ਇਹ 3 ਸਾਲ ਦੇ ਕਰਦੇ ਆਏ ਆ, ਚੁਟਕਲਿਆਂ ਨਾਲ ਗੱਲਾਂ ਨਾਲ ਗੱਲਾਂ ਦਾ ਕੜਾਹ ਬਣਾ ਰਿਹਾ। ਇਸ ਕਰਕੇ ਪੰਜਾਬ ਦੇ ਲੋਕ ਕਿਤੇ ਗੁੰਮਰਾਹ ਨਹੀਂ ਹੋਣਗੇ। ਲੋਕ ਤਾਕਤ ਤੋਂ ਵੱਡੀ ਦੁਨੀਆ ਦੀ ਕੋਈ ਵੀ ਤਾਕਤ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੋ ਇਹ ਸਨ ਕਿਸਾਨ ਆਗੂ ਬਿੱਟੂ ਮੱਲਣ, ਜਿਨ੍ਹਾਂ ਦੇ ਘਰ ਵੀ ਰੇਡ ਹੁੰਦੀ ਹੈ। ਤਾਂ ਕੱਲ੍ਹ ਨੂੰ ਜਿਹੜਾ ਮੋਰਚਾ ਲੱਗਣਾ ਉਹਦੇ ਵਿੱਚ ਕਿਸਾਨਾਂ ਦਾ ਕਹਿਣਾ ਕਿ ਹੁੰਮ ਹੁਮਾ ਕੇ ਪਹੁੰਚਾਂਗੇ, ਕਿਸਾਨਾਂ ਨੂੰ ਵੀ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਬਹੁਤ ਬਹੁਤ ਧੰਨਵਾਦ।